ਸਲੂਕ ਮਹੱਲਾ ਚੌਥਾ ਹਰ ਹਰ ਨਾਮ ਅੰਮ੍ਰਿਤ ਹੈ ਹਰ ਜੱਪੀਐ ਸਤਗੁਰੁ ਭਾਏ ਹਰ ਹਰ ਨਾਮ ਪਵਿੱਤ ਹੈ ਹਰ ਜਪਤ ਸੁਨਤ ਦੁਖ ਜਾਏ ਹਰ ਨਾਮ ਤਿਨਹੀ ਅਰਾਧਿਆ ਜਿਨ ਮਸਤਕ ਲਿਖਿਆ ਧੁਰ ਪਾਏ ਹਰ ਦਰਗਾਹ ਜਨ ਪੈ ਨਾਈਨ ਜਿਨ ਹਰ ਮਨ ਵਸਿਆ ਆਏ ਜਨ ਨਾਨਕ ਤੇ ਮੁਖ ਉਜਲੇ ਜਿਨ ਹਰ ਸੁਣਿਆ ਮਨ ਭਾਏ ਮਹੱਲਾ ਚੌਥਾ ਹਰ ਹਰ ਨਾਮ ਨਿਧਾਨ ਹੈ ਗੁਰਮੁਖ ਪਾਇਆ ਜਾਏ ਜਿਨ ਧੁਰਮਸਤਕ ਲਿਖਿਆ ਤਿਨ ਸਤ ਗੁਰ ਮਿਲਿਆ ਆਏ ਤਨ ਮਨ ਸੀਤਲ ਹੋਇਆ ਸ਼ਾਂਤ ਵਸੀ ਮਨ ਆਏ ਨਾਨਕ ਹਰ ਹਰ ਚਾਉਂਦਿਆਂ ਸਭ ਦਾਲਦ ਦੁੱਖ ਲਹਿ ਜਾਏ ਪੌੜੀ ਹਉ ਵਾਰਿਆ ਤਿਨ ਕੋ ਸਦਾ ਸਦਾ ਜਿੰਨਾ ਸਤਗੁਰ ਮੇਰਾ ਪਿਆਰਾ ਦੇਖਿਆ ਤਿਨ ਕੋ ਮਿਲਿਆ ਮੇਰਾ ਸਤਗੁਰੂ ਜਿੰਨ ਕੋ ਧੁਰਮਸਤਕ ਲੇਖਿਆ ਹਰ ਅਗਮ ਧਿਆਇਆ ਗੁਰਮਤੀ ਤਿਸ ਰੂਪ ਨਹੀਂ ਪ੍ਰਵ ਰੇਖਿਆ ਗੁਰਬਚਨ ਧਿਆਇਆ ਜਿੰਨਾ ਅਗਮ ਹਰ ਤੇ ठाकुर ਸੇਵ ਕਰਾਲ ਏਕਿਆ ਸਭ ਕਹੋ ਮੁਖ ਨਰਨਰ ਹਰੀ ਨਰਨਰ ਹਰੀ ਨਰਨਰ ਹਰੀ ਹਰ ਲਾਹ ਹਰ ਭਗਤ ਵਸੇਖਿਆ ਸਲੋਕ ਮਹਲਾ ਚੌਥਾ ਰਾਮ ਨਾਮ ਰਮ ਰਵ ਰਹੇ ਰਮ ਰਾਮੋ ਰਾਮ ਰਮੀਤ ਕਟ ਕਟ ਆਤਮ ਰਾਮ ਹੈ ਪ੍ਰਭ ਖੇਲ ਕੀ ਓ ਰੰਗ ਰੀਤ ਹਰ ਨਿਕਟ ਵਸਦਾ ਜਗ ਜੀਵਨਾ ਪਰਗਾਸ ਕੀ ਓ ਗੁਰਮੀਤ ਹਰ ਸੁਆਮੀ ਹਰ ਪ੍ਰਭ ਤਿੰਨ ਮਿਲੇ ਜਿਨ ਲਿਖਿਆ ਤੁਰ ਹਰਪ੍ਰੀਤ ਜਨ ਨਾਨਕ ਨਾਮ ਧਿਆਇਆ ਗੁਰਬਚਨ ਜਪਿਓ ਮਨ ਕੀਤਾ ਮਹੱਲਾ ਚੌਥਾ ਹਰ ਪ੍ਰਭ ਸਜਣ ਲੋੜ ਲਹੁ ਭਾਗ ਵਸਿਆ ਵਡਭਾਗ ਗੁਰਪੂਰੈ ਦੇ ਖਾਲਿਆ ਨਾਨਕ ਹਰਿ ਨਿਵਲਾਗ ਪੌੜੀ ਤਨ ਤਨ ਸੁਹਾਵੀ ਸਫਲ ਘੜੀ ਜਿਤ ਹਰਿ ਸੇਵਾ ਮਨ ਪਾਣੀ ਹਰ ਕਥਾ ਸੁਨਾਵੋ ਮੇਰੇ ਗੁਰ ਸਿੱਖੋ ਮੇਰੇ ਹਰ ਪ੍ਰਭ ਅਕਥ ਕਹਾਣੀ ਕਿਉ ਪਾਈਐ ਕਿਉ ਦੇਖੀਐ ਮੇਰਾ ਹਰ ਪ੍ਰਭ ਸੁਗੜ ਸੁਜਾਣੀ ਹਰ ਮੇਲ ਦਿਖਾਏ ਆਪ ਹਰ ਗੁਰਬਚਨੀ ਨਾਮ ਸੁਮਾਣੀ ਤਿਨ ਵਿਟੋ ਨਾਨਕ ਵਾਰਿਆ ਜੋ ਜਪਦੇ ਹਰ ਨਿਰਬਾਣੀ ਸ਼ਲੋਕ ਮਹੱਲਾ ਚੌਥਾ ਹਰ ਪ੍ਰਭ ਰਤੇ ਲੋਇਣਾ ਗਿਆਨ ਅੰਜਨ ਗੁਰ ਦੇ ਮੈਂ ਪ੍ਰਭ ਸੱਜਣ ਪਾਇਆ ਨਨ ਨਾਨਕ ਸਹਿਜ ਮਿਲੇ ਮਹਲਾ ਚੌਥਾ ਗੁਰਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮ ਚਿਤ ਵੈ ਨਾਮੋ ਪੜੈ ਨਾਮ ਰਹੈ ਲਿਵ ਲਾਈ ਨਾਮ ਪਦਾਰਥ ਪਾਈਐ ਚਿੰਤਾ ਗਈ ਬਿਲਾਇ ਸਤਗੁਰ ਮਿਨਿਐ ਨਾਮ ਉਪਜੈ ਤ੍ਰਿਸ਼ਨਾ ਭੁਖ ਸਭ ਜਾਇ ਨਾਨਕ ਨਾਮੇ ਰਤਿਆ ਨਾਮੋ ਪੱਲੈ ਪਾਈ ਪੌੜੀ ਤੁਦਿ ਆਪੇ ਜਗਤਿ ਉਪਾਏ ਕੈ ਤੁਦਿ ਆਪੇ ਵਸਗਤ ਕੀਤਾ ਇਕ ਮਨਮੁਖ ਕਰ ਹਰਾਇਨ ਇਕ ਨਾ ਮੇਲ ਗੁਰੂ ਤਿਨਾ ਜੀਤਾ ਹਰ ਊਤਮ ਹਰ ਪ੍ਰਭ ਨਾਮ ਹੈ ਗੁਰਬਚਨ ਸੁਭਾਗੈ ਲੀਤਾ ਦੁਖਦਾਲਦ ਸਭੋ ਲਹਿ ਗਿਆ ਜਾਂ ਨਾਉ ਗੁਰੂ ਹਰ ਦਿੱਤਾ ਸਭ ਸੇਵਹੁ ਮੋਹਨੋ ਮਨਮੋਹਨੋ ਜਗਮੋਹਨੋ ਜਿਨ ਜਗਤ ਉਪਾਏ ਸਭੋ ਵਸ ਕੀਤਾ ਸਲੋਕ ਮਹੱਲਾ ਚੌਥਾ ਮਨ ਅੰਤਰ ਹਉ ਮੈ ਰੋਗ ਹੈ ਭ੍ਰਮ ਪੂਲੇ ਮਨ ਮੁਖ ਦੁਰਜਨਾ ਨਾਨਕ ਰੋਗ ਵੰਜਾਈ ਮਿਲ ਸਤਿਗੁਰ ਸਾਧੂ ਸੱਜਣਾ ਮਹੱਲਾ ਚੌਥਾ ਮਨ ਤਨ ਧਾਮ ਸੰਗਾਰਵਾ ਜਾਂ ਦੇਖਾਂ ਹਰ ਨੈਣੀ ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸਦ ਸੋਣੇ ਪੌੜੀ ਜਗਨਨਾਥ ਜਗਦੀਸ਼ਰ ਕਰਤੇ ਅਪਰੰਪਰ ਪੁਰਖ ਅਤੋਲ ਹਰਨਾਮ ਧਿਆਵੋ ਮੇਰੇ ਗੁਰ ਸਿੱਖੋ ਹਰੀ ਉਤਮ ਹਰਨਾਮ ਅਮੋਲ ਜਿਨ ਧਿਆਇਆ ਹਿਰਦੈ ਦਿਨ ਸਰਾਤ ਤੇ ਮਿਲੇ ਨਹੀਂ ਹਰ ਰੋਲ ਵਡਭਾਗੀ ਸੰਗਤ ਮਿਲੈ ਗੁਰ ਸਤਗੁਰ ਪੂਰਾ ਬੋਲ ਸਭ ਧਿਆਵੋ ਹੋ ਨਰ ਨਾਰਾਇਣੂ ਨਾਰਾਇਣੂ ਜਿਤ ਚੂਕਾ ਜਮ ਝਗੜ ਚਘੜ ਚਗੋਲ ਸ਼ਲੋਕ ਮਹੱਲਾ ਚੌਥਾ ਹਰ ਜਨ ਹਰ ਹਰ ਚਾਉਂਦੇ ਆ ਸਰ ਸੰਧਿਆ گاਵਾਰ ਨਾਨਕ ਹਰ ਜਨ ਹਰ ਨਿਵ ਉੱਭਰੇ ਜਿਨ ਸੰਧਿਆ ਤਿਸ ਫਿਰਮਾਰ ਮਹੱਲਾ ਚੌਥਾ ਅੱਖੀਂ ਪ੍ਰੇਮ ਕਸਾਈਆਂ ਹਰ ਹਰ ਨਾਮ ਪੇਖਨ ਜੇ ਕਰ ਦੂਜਾ ਦੇਖਦੇ ਜਨ ਨਾਨਕ ਕੱਢ ਦੇ ਚੰਨ ਪੌੜੀ ਜਲ ਥਲ ਮਹੀਲ ਪੂਰਨ ਅપરੰਪਰ ਸੋਈ ਜੀ ਜੰਤ ਪ੍ਰਿਤਪਾਲ ਦਾ ਜੋ ਕਰੇ ਸੋ ਹੋਈ ਮਾਤ ਪਿਤਾ ਸੁਤ ਭਰਾ ਤੇ ਮੀਤ ਤਿਸ ਬਿਨ ਨਹੀਂ ਕੋਈ ਘਟ ਘਟ ਅੰਤਰ ਰਾਵ ਰਹਿਆ ਜਪਿ ਉਹ ਜਨ ਕੋਈ ਸਗਲ ਜਪਹੁ ਗੋਪਾਲ ਗੁਣ ਪ੍ਰਗਟ ਸਭ ਲੋਈ ਸਲੋਕ ਮਹੱਲਾ ਚੌਥਾ ਗੁਰਮੁਖ ਮਿਲੇ ਸੇ ਸਜਣਾ ਹਰ ਪ੍ਰਭ ਪਾਇਆ ਰੰਗ ਜਨ ਨਾਨਕ ਨਾਮ ਸਲਾਹੇ ਤੂੰ ਲੋਡ ਲੋਡ ਦਰਗਾਹ ਵਾਣ ਮਹੱਲਾ ਚੌਥਾ ਹਰ ਤੂੰ ਹੈ ਦਾਤਾ ਸਭ ਸਦਾ ਸਭ ਜੀ ਤੁਹਾਰੇ ਸਭ ਤੁਦੈ ਨੂੰ ਆਰਾਧ ਦੇ ਦਾਨ ਦੇਹੀ ਪਿਆਰੇ ਹਰ ਦਾਤਾ ਦਾ ਤਾਰ ਹੱਥ ਕੱਢਿਆ ਮੀਹੋ ਉੱਠਾ ਸੰਸਾਰੀ ਅਨ ਜੰਮਿਆ ਖੇਤੀ ਭਾਉ ਕਰ ਹਰ ਨਾਮ ਸੁਮਾਰੇ ਜਨ ਨਾਨਕ ਮੰਗੇ ਦਾਨ ਪ੍ਰਭ ਹਰ ਨਾਮ ਅਧਾਰੀ ਪੌੜੀ ਇੱਛਾ ਮਨ ਕੀ ਪੂਰੀ ਐ ਜੱਪੀ ਐ ਸੁਖ ਸਾਗਰ ਹਰ ਕੀ ਚਰਨ ਅਰਾਧਿ ਐ ਗੁਰ ਸ਼ਬਦ ਰਤਨਾਗਰ ਮਿਲ ਸਾਧੂ ਸੰਗ ਉਧਾਰ ਹੋਏ ਫਾਟੈ ਜਮ ਕਾਗਰ ਜਨਮ ਪਦਾਰਥ ਜੀਤੀ ਐ ਜਪ ਹਰ ਬੈਰਾਗਰ ਸਭ ਪਵੋ ਹੋ ਸਰਨ ਸਤ ਗੁਰੂ ਕੀ ਬਿਨ ਸਹਿ ਦੁਖ ਦਾਗਰ ਸ਼ਲੋਕ ਮਹੱਲਾ ਚੌਥਾ ਹਉ ਟੁੰਢੀਂਦੀ ਸੱਜਣਾ ਸੱਜਣ ਮੈਂ ਢੈ ਨਾਲ ਜਨ ਨਾਨਕ ਅਲੱਖ ਨਾਂ ਲਖੀਐ ਗੁਰਮੁਖ ਦੇ ਦਿਖਾਲ ਮਹੱਲਾ ਚੌਥਾ ਨਾਨਕ ਪ੍ਰੀਤ ਲਾਈ ਤਿਨ ਸੱਚੈ ਤਿਸ ਬਿਨ ਰਹਿਣ ਨਾ ਜਾਈ ਸਤਿਗੁਰ ਮਿਲੈ ਤਾਂ ਪੂਰਾ ਪਾਈਐ ਹਰ ਰਸ ਰਸਨ ਰਸਾਈ ਪੌੜੀ ਕੋਈ ਗਾਵੇ ਕੋ ਸੁਣੈ ਕੋ ਉਚਰ ਸੁਣਾਵੇ ਜਨਮ ਜਨਮ ਕੀ ਮਲ ਉਤਰੈ ਮਨ ਚਿੰਦਿਆ ਪਾਵੇ ਆਉਣ ਜਾਣਾ ਮੀਟੀਐ ਹਰ ਕੀ ਗੁਣ ਗਾਵੇ ਆਪ ਤਰਹਿ ਸੰਗੀਤ ਰਾਹੀ ਸਭ ਕਟੰਮ ਤਰਾਵੇ ਜਨ ਨਾਨਕ ਤਿਸ ਬਲੇ ਹਾਰ ਲੈ ਜੋ ਮੇਰੇ ਹਰ ਪ੍ਰਭ ਭਾਵੇ ਸ਼ੁੱਧ ਰਾਗ ਕਾਂੜਾ ਬਾਣੀ ਨਾਮਦੇਵ ਜੀਓ ਕੀ ਏਕ ਓ ਔੰਕਾਰ ਸਤਗੁਰ ਪ੍ਰਸਾਦ ਹੈ ਸੋ RAM ਰਾਏ ਅੰਤਰ ਜਾਮੀ ਜੈਸੀ ਦਰਪਨ ਮਾਹੀ ਬਦਨ ਪਰਵਾਨੀ ਰਹਾਉ ਵਸੈ ਘਟਾ ਘਟ ਲੀਪ ਨਾ ਛੀਪੈ ਬੰਦਨ ਮੁਕਤਾ ਜਾਤ ਨਾ ਦੀਸੈ ਪਾਣੀ ਮਾਹੀ ਦੇਖ ਮੁਖ ਜੈਸਾ ਨਾਮੇ ਕੋ ਸੁਆਮੀ ਵਿਠਲ ਐਸਾ ਰਾਗ ਕਲਿਆਣ ਮੁਹੱਲਾ ਚੌਥਾ ਏਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰ ਗੁਰ ਪ੍ਰਸਾਦ ਰਾਮਾ ਰਾਮ ਰਾਮੈ ਅੰਤ ਨਾ ਪਾਇਆ ਹਮ ਬਾਰਕ ਪ੍ਰਿਤ ਪਾਰੇ ਤੁਮਰੇ ਤੂੰ ਬੜ ਪੁਰਖ ਪਿਤਾ ਮੇਰਾ ਮਾਇਆ ਰਹਾਉ ਹਰ ਕੇ ਨਾਮ ਅਸੰਖ ਅਗਮ ਹੈ ਅਗਮ ਅਗਮ ਹਰ ਰਾਇਆ ਗੁਣੀ ਗਿਆਨੀ ਸੁਰਤ ਬਹੁ ਕੀਨੀ ਇਕ ਤਿਲ ਨਹੀਂ ਕੀਮਤ ਪਾਇਆ गोविंद गुण गोविंद सद्गाव है गुण गोविंद अंत ना पाया तू अमित अतुल अपरंपर स्वामी बहु जपी है थाहा ना पाया पुसत करह तुम्हारी जनमा दो गुण गाव है हर राया तुम जल नि हम मीने तुम्हारे तेरा अंत ना कतहु पाया जन को कृपा करहो मधुसूदन ਹਰਿ ਦੇਵੋ ਨਾਮ ਜਪਾਇਆ ਮੈਂ ਮੂਰਖ ਅੰਦਲੇ ਨਾਮ ਟੇਕ ਹੈ ਜਨ ਨਾਨਕ ਗੁਰਮੁਖ ਪਾਇਆ ਕਲਿਆਣ ਮਹੱਲਾ ਚੌਥਾ ਹਰ ਜਨ ਗੁਣ ਗਾਵਤ ਹਸਿਆ ਹਰ ਹਰ ਭਗਤ ਬਣੀ ਮਤ ਗੁਰਮਤ ਧੁਰ ਮਸਤਕ ਪ੍ਰਵਲਿਖਿਆ ਰਹਾਉ ਗੁਰ ਕੇ ਪੈਗ ਸਿਮਰਉ ਦਿਨ ਰਾਤੀ ਮਨ ਹਰ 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 ਬਸਤਿਆ ਹਰ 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 ਕੀਰਤ ਜਗ ਸਾਰੀ ਕਾ ਸੁ ਚੰਦਨ ਜਸ ਘਸਿਆ ਹਰ ਜਨ ਹਰ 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 ਲਿ ਬਲਾਈ ਸਭ ਸਾਖਤ ਖੋਜ ਪਿਆ ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ ਪਗ 나ਗਨ ਸ਼ੋਹੇ ਜਲਿਆ ਜਨ ਕੇ ਤੁਮ ਹਰ ਰਾਖੇ ਸੁਆਮੀ ਤੁਮ ਜੁਗ ਜੁਗ ਜਲ ਰਖਿਆ ਕਹਾ ਭਇਆ ਦੇਤ ਕਰੀ ਬਖੀਲੀ ਸਭ ਕਰ ਕਰ ਝਰ ਪਰਿਆ ਜੇਤੇ ਜੀ ਜੰਤ ਪ੍ਰਭ ਕੀਏ ਸਭ ਕਾਲੈ ਮੁਖ ਗ੍ਰਸਿਆ ਹਰ ਜਨ ਹਰ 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 ਪ੍ਰਭ ਰਾਖੀ ਜਨ ਨਾਨਕ ਸਰਨ ਪਇਆ